faridkot ਦੇ ਪਿੰਡ sukhanwala ਕਤਲकांਡ ਮਾਮਲਾ ਲਗਾਤਾਰ ਸੁਰਖੀਆਂ ਦੇ ਵਿੱਚ ਬਣਿਆ ਹੋਇਆ ਹੈ। ਦੱਸ ਦਈਏ ਕਿ ਜਿੱਥੇ ਇੱਕ ਪਤਨੀ ਦੇ ਵੱਲੋਂ ਆਪਣੇ ਆਸ਼ਿਕ ਦੇ ਨਾਲ ਮਿਲ ਕੇ ਆਪਣੇ ਹੀ ਪਤੀ ਦਾ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ ਗਿਆ ਸੀ, ਤਾਂ ਹੁਣ ਇਸ ਮਾਮਲੇ ਦੇ ਨਾਲ ਜੁੜਾ ਇੱਕ ਹੋਰ ਵੱਡਾ ਖੁਲਾਸਾ ਹੋਇਆ ਹੈ। Rupinder Kaur ਕੇਨੈਡਾ ਤੋਂ ਵਾਪਸ ਕਿਉਂ ਆਈ ਸੀ? ਕੁਝ ਲੋਕਾਂ ਦੇ ਵੱਲੋਂ ਕਿਹਾ ਜਾ ਰਿਹਾ ਸੀ ਕਿ ਉਸ ਨੂੰ ਡਿਪੋਰਟ ਕੀਤਾ ਗਿਆ ਹੈ। ਕੁਝ ਲੋਕ ਇਹ ਵੀ ਕਹਿ ਰਹੇ ਨੇ ਕਿ ਉਹ ਆਪਣੀ ਮਰਜ਼ੀ ਦੇ ਨਾਲ ਵਾਪਸ ਆਈ ਸੀ ਕਿਉਂਕਿ ਉਸਨੇ ਇਸ ਵਾਰਦਾਤ ਨੂੰ ਅੰਜਾਮ ਦੇਣਾ ਸੀ। ਮਾਰਚ ਦੋ ਹਜ਼ਾਰ ਪੱਚੀ ਦੇ ਵਿੱਚ Rupinder Kaur ਕੇਨੈਡਾ ਦੀ ਜ਼ਿੰਦਗੀ ਛੱਡ ਕੇ ਵਾਪਸ ਜਿਹੜਾ punjab ਦੇ ਵਿੱਚ ਆਉਂਦੀ ਹੈ, ਤਾਂ ਕਈ ਸਵਾਲ ਖੜੇ ਹੁੰਦੇ ਨੇ। ਔਰ ਹੁਣ ਇੱਕ ਕੈਨੇਡਾ ਦੇ ਨੌਜਵਾਨ ਗੁਰਫ ਕੈਨੇਡਾ ਦੇ ਵੱਲੋਂ ਵੱਡੇ ਖੁਲਾਸੇ ਕੀਤੇ ਗਏ ਨੇ ਕਿ Rupinder Kaur ਕੇਨੈਡਾ ਦੇ ਵਿੱਚ ਕਰਦੀ ਕੀ ਸੀ। ਦਰਅਸਲ ਉਸ ਨੌਜਵਾਨ ਦੇ ਵੱਲੋਂ ਕਿਹਾ ਗਿਆ ਕਿ Rupinder Kaur ਕੇਨੈਡਾ ਦੇ ਵਿੱਚ ਨਸ਼ਾ ਸਪਲਾਈ ਦਾ ਕੰਮ ਕਰਦੀ ਸੀ, ਇੱਥੇ ਗਲਤ ਕੰਮ ਕਰਦੀ ਸੀ ਔਰ ਉਸਨੇ ਆਪਣੀ ਪ੍ਰਾਪਰਟੀ ਜਿਹੜੀ ਹੈ ਘਰ ਦੀ, ਪੇਕੇ ਘਰ ਦੀ, ਉਹ ਚੰਗੀ ਬਣਾਈ ਹੋਈ ਹੈ। ਉਸਦੇ ਮਾਤਾ ਪਿਤਾ ਵੀ ਜਿਹੜੇ ਉਸ ਨੂੰ ਮਿਲਣ ਦੇ ਲਈ ਉੱਥੇ ਆਉਂਦੇ ਸੀ, ਉਹਨਾਂ ਦੇ ਕੋਲ ਤਸਵੀਰਾਂ ਵੀ ਨੇ ਔਰ ਉਸ ਵੇਲੇ ਵੀ ਉਸਦੇ ਸਰੀਰ ਤੇ ਟੈਟੂ ਬਣਿਆ ਹੋਇਆ ਸੀ, ਕਿਉਂਕਿ ਹੁਣ ਇਹ ਕਿਹਾ ਜਾ ਰਿਹਾ ਹੈ ਕਿ ਜਿਸ ਦੇ ਸਰੀਰ ਤੇ ਟੈਟੂ ਬਣਿਆ ਹੁੰਦਾ ਹੈ ਉਹ ਜਿਹੜਾ ਜ਼ਿਆਦਾ ਸਮੇਂ ਤੱਕ ਰਿਸ਼ਤਾ ਨਹੀਂ ਬਣਾ ਕੇ ਰੱਖਦਾ। ਬਹੁਤ ਸਾਰੇ ਕਮੈਂਟ ਜਿਹੜੇ ਨੇ ਉਹ ਲੋਕਾਂ ਦੇ ਵੱਲੋਂ ਕੀਤੇ ਜਾਂਦੇ ਨੇ। ਤਾਂ ਹੁਣ ਇਹ ਦੱਸਿਆ ਜਾ ਰਿਹਾ ਕਿ Rupinder Kaur ਜਿਹੜੀ ਹੈ ਉਹ ਕੈਨੇਡਾ ਦੇ ਵਿੱਚ ਨਸ਼ੇ ਦਾ ਕੰਮ ਕਰਦੀ ਸੀ, ਨਸ਼ਾ ਸਪਲਾਈ ਕਰਦੀ ਸੀ ਔਰ ਉਸ ਤੋਂ ਬਾਅਦ ਉਹ ਕੈਨੇਡਾ ਦੀ ਜ਼ਿੰਦਗੀ ਛੱਡ ਕੇ ਵਾਪਸ ਜਿਹੜਾ ਚਲੀ ਗਈ, ਕਿਉਂਕਿ ਉਸ ਨੂੰ ਡਰ ਸੀ ਕਿ ਹੋ ਸਕਦਾ ਹੈ ਕਿ ਉਸ ਨੂੰ ਕੋਈ ਗ੍ਰਿਫਤਾਰ ਨਾ ਕਰ ਲਵੇ, ਤਾਂ ਉਹ ਇਸ ਲਈ ਜਿਹੜਾ ਵਾਪਸ ਚਲੀ ਗਈ ਸੀ ਔਰ ਉੱਥੇ ਜਾ ਕੇ ਉਸਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ। ਕੁਝ ਲੋਕ ਇਹ ਵੀ ਕਹਿ ਰਹੇ ਨੇ, ਰਿਪੋਰਟਾਂ ਦੇ ਵਿੱਚ ਜੋ ਖੁਲਾਸਾ ਹੋ ਰਿਹਾ ਹੈ ਕਿ Rupinder Kaur ਦਾ ਪਲਾਨ ਸੀ ਕਿ ਉਹ ਆਪਣੇ ਪਤੀ ਨੂੰ ਚਿੱਟੇ ਦਾ ਟੀਕਾ ਲਗਾਏਗੀ ਔਰ ਚਿੱਟੇ ਦੀ ਓਵਰਡੋਜ਼ ਦੇ ਕਾਰਨ ਗੁਰਵਿੰਦਰ ਦੀ ਮੌਤ ਹੋ ਜਾਵੇਗੀ, ਤਾਂ ਸਭ ਨੂੰ ਇਹ ਕਿਹਾ ਜਾਏਗਾ ਕਿ ਗੁਰਵਿੰਦਰ ਜਿਹੜਾ ਹੈ ਉਹ ਚਿੱਟਾ ਕਰਦਾ ਸੀ, ਜਿਸ ਕਰਕੇ ਉਸ ਦੀ ਮੌਤ ਹੋਈ ਹੈ ਚਿੱਟੇ ਦੀ ਓਵਰਡੋਜ਼ ਕਰਕੇ। ਬਹੁਤ ਲੰਬੀ ਤੇ ਸੋਚੀ ਸਮਝੀ ਪਲੈਨਿੰਗ ਜਿਹੜੀ ਹੈ ਉਹ ਕੀਤੀ ਗਈ ਸੀ Rupinder Kaur ਦੇ ਵੱਲੋਂ, ਲੇਕਿਨ ਸਾਰੀਆਂ ਗੱਲਾਂ ਜਿਹੜੀਆਂ ਝੂਠੀਆਂ ਨਿਕਲੀਆਂ, ਕਿਸੇ ਨੇ ਉਸ ਦੀ ਕਹਾਣੀ ਤੇ ਯਕੀਨ ਨਹੀਂ ਕੀਤਾ ਤੇ ਆਖਿਰਕਾਰ Rupinder Kaur ਆਪਣੇ ਆਸ਼ਿਕ ਦੇ ਨਾਲ ਹੁਣ ਜੇਲ੍ਹ ਦੇ ਵਿੱਚ ਹੈ ਔਰ ਚੌਦਾਂ ਦਿਨਾਂ ਦੀ ਨਿਆਇਕ ਹਿਰਾਸਤ ਦੇ ਵਿੱਚ ਭੇਜਿਆ ਗਿਆ ਹੈ। ਤੇ ਹੁਣ ਇਸ ਮਾਮਲੇ ਦੇ ਵਿੱਚ ਅਗਲੀ ਸੁਣਵਾਈ ਜਿਹੜੀ ਹੋਵੇਗੀ ਤਾਂ ਉਦੋਂ ਪਤਾ ਲੱਗੇਗਾ ਕਿ ਕੀ ਫੈਸਲਾ ਆਉਂਦਾ ਹੈ, ਕੀ ਸਜ਼ਾ ਜਿਹੜੀ ਹੈ ਇਸ ਨੂੰ ਦਿੱਤੀ ਜਾਂਦੀ ਹੈ। ਸਾਰੇ ਗੁਨਾਹ ਉਸਨੇ ਕਬੂਲ ਕੀਤੇ ਨੇ ਕਿ ਕਿਸ ਤਰ੍ਹਾਂ ਉਸਨੇ ਆਪਣੇ ਪਤੀ ਨੂੰ ਮਾਰਨ ਦੀ ਵਾਰ-ਵਾਰ ਕੋਸ਼ਿਸ਼ ਕੀਤੀ, ਆਖਿਰਕਾਰ ਉਸਨੇ ਆਪਣੇ ਪਤੀ ਨੂੰ ਮਾਰ ਦਿੱਤਾ, ਕਾਮਯਾਬੀ ਉਸ ਨੂੰ ਮਿਲੀ, ਲੇਕਿਨ ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ।
ਮੁੰਡੇ ਦੇ ਪਿਓ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਡੈਣ ਸਾਡਾ ਘਰ ਖਾ ਗਈ, ਸਾਡਾ ਪੁੱਤ ਖਾ ਗਈ, ਸਾਡਾ ਸਾਰਾ ਕੁਝ ਜਿਹੜਾ ਖਤਮ ਕਰ ਦਿੱਤਾ। ਮਾਪਿਆਂ ਦਾ ਇਕਲੌਤਾ ਪੁੱਤ ਸੀ ਔਰ ਉਸਦੀ ਇੱਕ ਭੈਣ ਮਨਵੀਰ, ਜਿਸ ਨੂੰ ਪਹਿਲਾਂ ਹੀ ਗੁਰਵਿੰਦਰ ਨੇ ਦੱਸਿਆ ਸੀ ਕਿ ਉਸਦੀ ਜਾਨ ਨੂੰ ਖਤਰਾ ਹੈ, ਉਸਦੀ ਪਤਨੀ Rupinder Kaur ਉਸ ਨੂੰ ਕਦੇ ਵੀ ਮਾਰ ਸਕਦੀ ਹੈ ਜਾਇਦਾਦ ਦੇ ਲਈ। ਔਰ ਜਦੋਂ ਇੱਕ ਨਿੱਜੀ ਚੈਨਲ ਤੇ ਗੁਰਫ ਕੈਨੇਡਾ ਦੇ ਵੱਲੋਂ ਖੁਲਾਸੇ ਕੀਤੇ ਜਾ ਰਹੇ ਸੀ ਤਾਂ ਉੱਥੇ ਹੀ ਉਹਨੇ ਇਹ ਵੀ ਕਿਹਾ ਕਿ ਕੈਨੇਡਾ ਆ ਕੇ ਜਿਹੜਾ ਉਹ ਪੂਰੀ ਤਰ੍ਹਾਂ ਵਿਗੜ ਗਈ ਸੀ। ਹਾਲਾਂਕਿ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਜਦੋਂ ਕੈਨੇਡਾ ਨਹੀਂ ਸੀ, punjab ਦੇ ਵਿੱਚ ਸੀ, ਤਾਂ ਉਦੋਂ Rupinder Kaur ਨੇ ਅੰਮ੍ਰਿਤ ਛਕਿਆ ਹੋਇਆ ਸੀ, ਦਸਤਾਰ ਸਜਾਉਂਦੀ ਸੀ, ਲੇਕਿਨ ਹੁਣ ਜਿਹੜਾ ਕਿ ਜਦੋਂ ਕੈਨੇਡਾ ਜਾਂਦੀ ਤਾਂ ਉੱਥੇ ਜਾ ਕੇ ਵਿਗੜ ਜਾਂਦੀ ਹੈ। ਪਲੱਸ ਟੂ ਤੋਂ ਬਾਅਦ ਉਹ ਕੈਨੇਡਾ ਚਲੀ ਜਾਂਦੀ ਹੈ ਤੇ ਫਿਰ ਉੱਥੇ ਕੀ ਕੰਮਕਾਰ ਕਰਦੀ ਹੈ ਉਸ ਬਾਰੇ ਕਿਸੇ ਨੂੰ ਨਹੀਂ ਪਤਾ। ਲੇਕਿਨ ਉਸ ਨੌਜਵਾਨ ਦੇ ਵੱਲੋਂ ਕਿਹਾ ਗਿਆ ਕਿ ਮੇਰੇ ਕੋਲ ਜੋ ਰਿਪੋਰਟਾਂ ਆਈਆਂ ਨੇ, ਜੋ ਲੋਕ ਮੈਨੂੰ ਦੱਸ ਰਹੇ ਨੇ ਕਿ ਰੁਪਿੰਦਰ ਇੱਥੇ ਚਿੱਟਾ ਵੇਚਦੀ ਸੀ। ਇੱਕ ਨਿੱਜੀ ਚੈਨਲ ਤੇ ਇੰਟਰਵਿਊ ਦਿੱਤਾ ਹੈ ਗੁਰਫ ਕੈਨੇਡਾ ਨੇ ਔਰ ਉਸਨੇ ਕਈ ਵੱਡੇ ਖੁਲਾਸੇ ਕੀਤੇ ਨੇ ਕਿ ਕੈਨੇਡਾ ਆ ਕੇ ਪੂਰੀ ਤਰ੍ਹਾਂ ਉਹ ਵਿਗੜ ਗਈ ਸੀ। ਇੱਥੇ ਆ ਕੇ ਲੋਕ ਜਿਹੜੇ ਨੇ, ਕੁੜੀਆਂ ਮੁੰਡੇ ਜਿਹੜੇ ਨੇ ਖਾਸ ਕਰਕੇ ਉਹ ਵਿਗੜ ਜਾਂਦੇ ਨੇ ਔਰ ਜਿਹੜੇ ਫਿਰ ਚੰਗੇ ਨੰਬਰ ਲੈ ਕੇ, ਚੰਗੇ ਬੈਂਡ ਲੈ ਕੇ ਇੱਥੇ ਆਉਂਦੇ ਨੇ, ਉਹ ਵੀ ਬਦਨਾਮੀ ਦਾ ਸਾਹਮਣਾ ਕਰਦੇ ਨੇ। ਜਦੋਂ ਕੁਝ ਅਜਿਹੇ ਲੋਕਾਂ ਦੇ ਕਰਕੇ ਅਜਿਹੀਆਂ ਖਬਰਾਂ ਆਉਂਦੀਆਂ ਨੇ ਤਾਂ ਫਿਰ ਜਿਹੜੇ ਚੰਗੇ ਪੜ੍ਹੇ ਲਿਖੇ ਨੌਜਵਾਨ ਆਪਣਾ ਭਵਿੱਖ ਸਵਾਰਨ ਦੇ ਲਈ ਇੱਥੇ ਆਉਂਦੇ ਨੇ, ਉਹਨਾਂ ਨੂੰ ਵੀ ਇਸ ਬਦਨਾਮੀ ਦਾ ਸਾਹਮਣਾ ਕਰਨਾ ਪੈਂਦਾ ਹੈ। ਤਾਂ Rupinder Kaur ਕੇਨੈਡਾ ਦੇ ਵਿੱਚ ਨਸ਼ਾ ਵੇਚਦੀ ਸੀ ਤੇ ਉੱਥੋਂ ਉਸਨੇ ਚੰਗੀ ਪ੍ਰਾਪਰਟੀ ਜਿਹੜੀ ਆਪਣੀ ਬਣਾ ਲਈ ਸੀ ਤੇ ਬਾਅਦ ਦੇ ਵਿੱਚ ਉਹ ਕੈਨੇਡਾ ਤੋਂ ਵਾਪਸ ਆ ਜਾਂਦੀ ਹੈ। ਔਰ ਗੁਰਫ ਕੈਨੇਡਾ ਦੇ ਵੱਲੋਂ ਇਹ ਵੀ ਕਿਹਾ ਗਿਆ ਹੈ ਕਿ ਕੈਨੇਡਾ ਦੀ ਜਿਹੜੀ ਜ਼ਿੰਦਗੀ ਹੈ ਉਹ ਬਹੁਤ ਜਿਹੜਾ ਲੜਕੀਆਂ ਨੂੰ ਸਪੋਰਟ ਕਰਦੀ ਹੈ, ਕਿਉਂਕਿ ਇੱਥੇ ਲੜਕੀਆਂ ਕੁਝ ਵੀ ਕਰ ਸਕਦੀਆਂ ਨੇ। ਜੇਕਰ ਉਹ ਪੁਲਿਸ ਨੂੰ ਫੋਨ ਕਰ ਦਿੰਦੀਆਂ ਨੇ ਤਾਂ ਪੁਲਿਸ ਪੂਰਾ ਉਹਨਾਂ ਦਾ ਸਾਥ ਦਿੰਦੀ ਹੈ ਤੇ ਇੱਥੇ ਚਾਹੇ ਕਿੰਨਾ ਵੀ ਕੋਈ ਵੱਡਾ ਅਮੀਰ ਆਦਮੀ ਕਿਉਂ ਨਾ ਹੋਵੇ, ਉਸ ਦਾ ਵੀ ਘਰ ਖਾਲੀ ਕਰਵਾ ਦਿੱਤਾ ਜਾਂਦਾ ਹੈ, ਉਸ ਨੂੰ ਵੀ ਘਰੋਂ ਕੱਢ ਦਿੱਤਾ ਜਾਂਦਾ ਹੈ। ਇੱਥੇ ਕੁੜੀਆਂ ਦੇ ਨਾਲ, ਔਰਤਾਂ ਦੇ ਨਾਲ ਕਦੇ ਵੀ ਗਲਤ ਨਹੀਂ ਹੋਣ ਦਿੱਤਾ ਜਾਂਦਾ ਤੇ ਇਸੇ ਕਰਕੇ Rupinder Kaur ਇਸ ਜ਼ਿੰਦਗੀ ਨੂੰ ਜਿਹੜਾ ਛੱਡ ਕੇ, ਇਹੋ ਜਿਹੀ ਲਾਈਫ ਛੱਡ ਕੇ ਵਾਪਸ ਕਿਉਂ ਜਾਣਾ ਚਾਹੇਗੀ? ਉਸਨੇ ਨਸ਼ੇ ਦੇ ਨਾਲ ਸੰਬੰਧ ਸੀ, ਜਿਸ ਤੋਂ ਡਰਦੀ ਹੋਈ ਉਹ ਵਾਪਸ ਜਿਹੜੀ ਹੈ punjab ਗਈ ਤੇ ਉੱਥੇ ਉਸਨੇ ਇਸ ਸਾਰੀ ਵਾਰਦਾਤ ਨੂੰ ਅੰਜਾਮ ਦਿੱਤਾ ਹੈ।